ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੋਨੇ ਬਾਹਾਂ ਖੜੀਆਂ ਕਰੋ।
ਪੇਂਡੂ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ। ਹਾਕਮਾਂ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਦੇ ਬਿੱਲ ਨਹੀਂ ਦੇਵਾਂਗੇ।
ਨਹੀਂ ਦਿਆਂਗੇ, ਨਹੀਂ ਦਿਆਂਗੇ।
ਕਨੈਕਸ਼ਨ ਕੱਟਣ ਨਹੀਂ ਦਿਆਂਗੇ। ਨਹੀਂ ਦਿਆਂਗੇ, ਨਹੀਂ ਦਿਆਂਗੇ। ਕਨੈਕਸ਼ਨ ਕੱਟਣ ਨਹੀਂ ਦਿਆਂਗੇ। ਨਹੀਂ ਦਿਆਂਗੇ, ਨਹੀਂ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੇਂਡੂ ਮਜ਼ਦੂਰ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਹਾਕਮਾਂ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਲੋਕ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਕਮਾਂ ਦੀਆਂ ਲੋਕ ਵਿਰੋਧੀ ਨੀਤੀਆਂ ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਮੈਂ ਰੋਜੀ ਰੋਟੀ ਦੇ ਨਾ ਸਕੇ ਜੋ।
ਇਹ ਸਰਕਾਰ ਨਿਕੰਮੀ ਹੈ।
ਇਹ ਸਰਕਾਰ ਨਿਕੰਮੀ ਹੈ। ਇਹ ਸਰਕਾਰ ਨਿਕੰਮੀ ਹੈ। ਨੀਤੀਆਂ ਹਾਏ ਹਾਏ।
ਹਾਏ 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 ਹਾਏ।
ਕਿਸਾਨਾਂ ਮਜ਼ਦੂਰਾਂ ਨੂੰ ਜੇਲ੍ਹੀਂ ਡੱਕਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜੇਲ੍ਹੀਂ ਡੱਕੇ ਸਾਥੀ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਜੇਲ੍ਹੀਂ ਡੱਕੇ ਸਾਥੀ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਹਾਕਮਾਂ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵਾਲੀ ਸਰਦਾਰ ਹੁਣ ਖੋਲਣੇ ਚਾਹੀਦੇ ਆ।
ਲਾਓ ਨਾਅਰੇ।
ਹਾਕਮਾਂ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਾਕਮਾਂ ਦੀਆਂ ਲੋਕ ਵਿਰੋਧੀ ਨੀਤੀਆਂ ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਰੋਜੀ ਰੋਟੀ ਦੇ ਨਾ ਸਕੇ ਜੋ।
ਇਹ ਸਰਕਾਰ ਨਿਕੰਮੀ ਹੈ।
ਇਹ ਸਰਕਾਰ ਨਿਕੰਮੀ ਹੈ। ਇਹ ਸਰਕਾਰ ਨਿਕੰਮੀ ਹੈ। ਲਾਰੇ ਲੱਪੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਵਾਅਦੇ ਕੀਤੇ ਪੂਰੇ ਕਰੋ।
ਪੂਰੇ ਕਰੋ, ਪੂਰੇ ਕਰੋ।
ਵਾਅਦੇ ਕੀਤੇ ਪੂਰੇ ਕਰੋ।
ਪੂਰੇ ਕਰੋ, ਪੂਰੇ ਕਰੋ।
ਹਾਕਮਾਂ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੀਆਂ ਲੋਕ ਵਿਰੋਧੀ ਨੀਤੀਆਂ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਹਾਕਮਾਂ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੋਜੀ ਰੋਟੀ ਦੇ ਨਾ ਸਕੇ ਜੋ।
ਇਹ ਸਰਕਾਰ ਨਿਕੰਮੀ ਹੈ।
ਜੇਲ੍ਹੀਂ ਡੱਕੇ ਸਾਥੀ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਜੇਲ੍ਹੀਂ ਡੱਕੇ ਸਾਥੀ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚੱਲੂਗੀ।
ਨਹੀਂ ਚੱਲੂਗੀ, ਨਹੀਂ ਚੱਲੂਗੀ।
ਹੇਰਾ ਫੇਰੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕਾਂ ਨੂੰ ਇਨਸਾਫ ਦੇਣ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਇਸ ਕਰਕੇ ਇਹ ਜਿਹੜੇ ਵੱਡੀ
ਜਿਵੇਂ ਕਿ ਅੱਜ ਕੱਲ ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕਰਦਿਆਂ ਜਿਸ ਤਰ੍ਹਾਂ ਉਹਨਾਂ ਦੇ ਘਰ ਢਾਏ ਜਾ ਰਹੇ ਆ, ਉਸ ਨੂੰ ਵੇਖ ਕੇ ਬਹੁਤੇ ਲੋਕ ਤਾਂ ਇਸ ਨੂੰ ਸ਼ਲਾਘਾਯੋਗ ਕਾਰਵਾਈ ਦੱਸ ਰਹੇ ਆ, ਪਰ ਕਿਸੇ ਦਾ ਘਰ ਢਾਇਆ ਜਾਣਾ ਹੁੰਦਾ ਤਾਂ ਦੁਖਦਾਇਕ ਆ। ਪਰ ਜੇ ਸੋਚਿਆ ਜਾਵੇ ਕਿ ਜਿਨ੍ਹਾਂ ਨੇ ਦੂਜਿਆਂ ਦੇ ਘਰ ਉਜਾੜ ਕੇ ਆਪਣੇ ਮਹਿਲ ਉਸਾਰੇ ਹੋਣ, ਤਾਂ ਫਿਰ ਉਹਨਾਂ ਦੇ ਖਿਲਾਫ ਤਾਂ ਅਜਿਹੀ ਕਾਰਵਾਈ ਵਾਕਈ ਸ਼ਲਾਘਾਯੋਗ ਮੰਨੀ ਜਾ ਸਕਦੀ ਆ। ਪਰ ਸਰਕਾਰ ਵੱਲੋਂ ਇੱਥੇ ਵੀ ਪੱਖਬਾਜ਼ੀ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦੀ ਸਰਕਾਰ ਦੇ ਅੰਦਰ ਨਸ਼ਿਆਂ ਦਾ, ਪੰਜਾਬ ਦੀ ਸਰਹੱਦ ਦੇ ਅੰਦਰ ਨਸ਼ਿਆਂ ਦਾ ਦਾਖਲ ਹੋਣਾ ਪੁਲਿਸ ਦੀ ਸ਼ਮੂਲੀਅਤ ਤੋਂ ਬਗੈਰ ਕਿਸ ਤਰ੍ਹਾਂ ਸੰਭਵ ਹੋ ਸਕਦਾ? ਨਿੱਤ ਦਿਨ ਅਖਬਾਰਾਂ ਵਿੱਚ ਪੜ੍ਹਦੇ ਹਾਂ ਕਿ ਪੰਜਾਬ ਵਿੱਚ ਨਸ਼ਿਆਂ ਦਾ ਕਾਰੋਬਾਰ ਪੁਲਿਸ ਦੀ ਸ਼ਹਿ ਨਾਲ ਹੋ ਰਿਹਾ ਤੇ ਇਸ ਤੋਂ ਇਲਾਵਾ ਪੰਜਾਬ ਦੇ ਸ਼ਹਿਰਾਂ ਵਿੱਚ ਦੇਹ ਵਪਾਰ ਦਾ ਧੰਦਾ ਵੀ ਪਿਛਲੇ ਬਹੁਤ ਸਮੇਂ ਤੋਂ ਕਾਫੀ ਜ਼ੋਰ ਸ਼ੋਰ ਨਾਲ ਚੱਲਦਾ ਆ ਰਿਹਾ ਤੇ ਇਹ ਕਦੋਂ ਦਾ ਹੋ ਰਿਹਾ? ਕਾਰਵਾਈ ਦੇ ਹੱਕਦਾਰ ਕੇਵਲ ਨਸ਼ਾ ਤਸਕਰ ਕਿਉਂ ਬਣਾਏ ਜਾ ਰਹੇ ਆ? ਨਸ਼ਾ ਤਸਕਰਾਂ ਕੋਲੋਂ ਤੇ ਦੇਹ ਵਪਾਰੀ ਦੱਲਿਆਂ ਕੋਲੋਂ ਜੋ ਅਧਿਕਾਰੀ ਕਰਮਚਾਰੀ ਮਹੀਨਾ ਵਸੂਲੀ ਕਰਦੇ ਆ, ਕੀ ਉਹ ਇਸ ਕਾਰਵਾਈ ਦੇ ਹੱਕਦਾਰ ਨਹੀਂ ਬਣਦੇ? ਸਭ ਨੂੰ ਪਤਾ ਹੈ ਕਿ ਭਾਵੇਂ ਮਹੀਨਾ ਵਸੂਲੀ ਹੋਵੇ ਜਾਂ ਤਹਿਸੀਲਾਂ ਥਾਣਿਆਂ ਵਿੱਚ ਰਿਸ਼ਵਤ ਜਾਂ ਪ੍ਰਸ਼ਾਦ ਹੋਵੇ, ਇਹ ਹੇਠਾਂ ਤੋਂ ਉੱਪਰ ਤੱਕ ਸਭ ਨੂੰ ਜਾਂਦਾ, ਯਾਨੀ ਕਿ ਸੰਤਰੀ ਤੋਂ ਲੈ ਕੇ ਐਮਐਲਏ ਤੇ ਮੰਤਰੀਆਂ ਤੱਕ ਪਹੁੰਚਦਾ। ਤੇ ਇੱਥੋਂ ਤੱਕ ਕਿ ਵਗਦੀ ਗੰਗਾ ਵਿੱਚ ਪਰਸਨਲ ਸਾਫ਼ ਕਰ ਲੈਂਦੇ ਆ। ਇਹ ਸਭ ਨੂੰ ਪਤਾ, ਤਾਂ ਉਹਨਾਂ ਦੇ ਖਿਲਾਫ ਇਹ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਉਹਨਾਂ ਦੇ ਇਸ ਕਾਲੀ ਕਮਾਈ ਨਾਲ ਬਣਾਏ ਮਹਿਲ ਕਿਉਂ ਨਹੀਂ ਢਾਏ ਜਾਂਦੇ? ਇਹ ਵੀ ਸੋਚਣ ਵਾਲੀ ਗੱਲ ਹੈ। ਧੰਨਵਾਦ।